ਗੁਰਦੇ ਕੁੰਭਾਦਰ ਸਾਹਿਬ ਮਹਾਰਾਜ ਫਰਮਾਨ ਕਰਦੇ ਜੇਤਨਾ ਹੈ ਤੋ ਚੇਤ ਲੈ ਇਸ ਦਿਨ ਮੇ ਪ੍ਰਾਣੀ ਛਿੰਝ ਛਿਨਾਤ ਵਿਹਾਤੈ ਫੁੱਟੇ ਕੜ ਜਿ ਪਾਣੀ ਉਮਰ ਬੀਤੀ ਜਾਏ ਫਰਗੁਣ ਕਾਇ ਨਾ ਗਾਵਈ ਮੂਰਖ ਗਿਆਨਾ ਜਿਹੜਾ ਪਰਮੇਸ਼ਰ ਦਾ ਭਜਨ ਨਹੀਂ ਕਰਦਾ ਗੁਣ ਨਹੀਂ ਗਾਉਂਦਾ ਮੂਰਖ ਹੈ ਤੇ ਅਗਿਆਨੀ ਹੈ ਅਗਿਆਨੀ ਬੰਦਾ ਕਦੀ ਵੀ ਪਰਲੋਕ ਵਿੱਚ ਨਾ ਇੱਥੇ ਸੁਖੀ ਨਹੀਂ ਹੋ ਸਕਦਾ ਤਨ ਪਦਾਰਥ ਦੀ ਪ੍ਰਾਪਤੀ ਹੋਣਾ علیحد੍ਹੀ ਗੱਲ ਐ ਧੀਆ ਪੁੱਤਰ ਹੋਣਾ ਪਰਿਵਾਰ ਵੱਡਾ ਹੋਣਾ علیحد੍ਹੀ ਗੱਲ ਐ ਔਰ ਸੁਖ ਜਿਹੜਾ ਹੈ ਉਹ ਅਲੱਗ ਹੈ ਤੁੰਸੀ ਦਾਸ ਦਾ ਇੱਕ ਦੋਹਾ ਆਉਂਦਾ ਸੁੱਤਦਾਰਾ ਔਰ ਲక్ష్ਮੀ ਪਾਪੀ ਕੇ ਵੀ ਹੋਏ ਇਹ ਸਾਰਾ ਕੁਝ ਦੁਸ਼ਟ ਬੰਦੇ ਕੋਲ ਵੀ ਹੋ ਸਕਦਾ ਹੈ ਔਰੰਗਜ਼ੇਬ ਕੋਲ ਸਾਰਾ ਕੁਝ ਸੀ ਸੁਤ ਧਾਰਾ ਔਰ ਲక్ష్ਮੀ ਪਾਪੀ ਕੇ ਵੀ ਹੋਏ ਵੱਡੇ ਵੱਡੇ ਜਿਹੜੇ ਪਾਪ ਕਮਾਉਂਦੇ ਰਹੇ ਰਾਜੇ ਉਹਨਾਂ ਕੋਲ ਵੀ ਬੜਾ ਸੀ ਬੜੇ ਧੀਆ ਪੁੱਤਰ ਸਨ ਉਹਨਾਂ ਦੇ ਰਿਸ਼ਤੇਦਾਰ ਸਨ ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦਾ ਜਿੱਥੇ ਪਰਮੇਸ਼ਰ ਦੀ ਕਥਾ ਹੁੰਦੀ ਹੋਏ ਹਰੀ ਦਾ ਨਾਮ ਲਿਆ ਜਾਂਦਾ ਹੋਵੇ ਤੇ ਸੰਤਾਂ ਦਾ ਸਮਾਗਮ ਵਾਗੋ ਮਿਲਣੋ ਇਹ ਦੁਰਲਭ ਨੇ ਬਾਕੀ ਸਾਰਾ ਕੋ ਸੰਸਾਰ ਦਾ ਤਾਂ ਬਾਬੇ ਵੀ ਇਕੱਠਾ ਕਰ ਨਹੀਂ ਲੈਂਦਾ ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ ਮੌਤ ਭੁੱਲੀ ਹੋਈ ਹੈ ਇੱਕ ਪ੍ਰੇਮਾ ਹੋਇਆ ਹੈ ਸਨ ਗੁਰੂ ਅਮਰਦਾਸ ਮਹਾਰਾਜ ਦੇ ਸ਼ਬਦ ਇਹ ਜਿਹੜਾ ਪ੍ਰੇਮਾ ਸੀ ਸਰੀਰ ਦੀ ਉਮਰ ਇਹ ਨਹੀਂ ਥੋੜੀ ਵੱਡੀ ਹੋਈ ਤੇ ਪਿਤਾ ਚੜਾਈ ਕਰ ਗਿਆ ਕਈ ਵਾਰ ਤਾਂ ਮਨੁੱਖ ਨੂੰ ਠੋਕਰ ਲੱਗਦੀ ਹੈ ਪਰ ਕਈ ਵਾਰ ਠੁੱਕਰ ਵੀ ਇਹੋ ਜੀ ਲੱਗਦੀ ਹੈ ਪਰ ਪਰਿਵਰ ਵੀ ਮਨੁੱਖ ਨਹੀਂ ਸੁਧਰਦਾ ਜਿਵੇਂ ਕਿਸੇ ਦਾ ਬੱਚਾ ਗੋਦ ਲੈ ਲਿਆ ਜਾਏ ਔਰ ਆਪਣਾ ਬੱਚਾ ਹੋਏ ਉਹਦੇ ਵਿੱਚ ਫਰਕ ਬੜਾ ਹੈ ਕਿਉਂਕਿ ਜਿਹੜਾ ਆਪਣਾ ਬੱਚਾ ਹੈ ਉਹਦੇ ਵਿੱਚ ਮਾਂ ਬਣਨ ਦਾ ਅਹਿਸਾਸ ਪਿਤਾ ਹੋਣ ਦਾ ਅਹਿਸਾਸ ਅਲੱਗ ਹੈ ਤੇ ਕਿਸੇ ਦਾ ਗੋਦ ਲੈ ਲਿਆ ਜਾਏ ਉਹਦੇ ਵਿੱਚ ਅਹਿਸਾਸ ਉਹ ਆ ਨਹੀਂ ਸਕਦਾ ਖਾਣਾ ਪੂਰਤੀ ਹੋ ਸਕਦੀ ਹੈ ਪਰ ਉਹ ਮਾਂ ਵਾਲਾ ਅਹਿਸਾਸ ਪਿਤਾ ਵਾਲਾ ਅਹਿਸਾਸ ਨਹੀਂ ਆਉਂਦਾ ਇਸੇ ਤਰ੍ਹਾਂ ਜਿਹਦਾ ਪਿਤਾ ਸੰਸਾਰ ਤੋਂ ਗਿਆ ਹੈ ਨਾ ਜੋ ਅਹਿਸਾਸ ਉਹਨੂੰ ਹੁੰਦਾ ਹੈ ਨਾ ਉਹ ਜਿਹਦਾ ਪਿਤਾ ਦੁਨੀਆ ਤੇ ਹੈਗਾ ਉਹਨੂੰ ਨਹੀਂ ਹੋ ਸਕਦਾ ਜਿਹਦੀ ਮਾਂ ਹੈਗੀ ਉਹਨੂੰ ਨਹੀਂ ਹੋ ਸਕਦਾ ਉਹ ਅਹਿਸਾਸ ਪਰ ਕਈ ਵਾਰ ਹੁੰਦਾ ਹੈ ਕਿ ਕਿਸੇ ਨੂੰ ਕੋਈ ਗਿਆ ਪਰਿਵਾਰ ਦੇ ਵਿੱਚੋਂ ਇਹੋ ਜੀ ਠੋਕਰ ਮੱਤ ਤੇ ਲੱਗੀ ਕਿ ਸਿੱਧੇ ਰਸਤੇ ਪੈ ਗਏ ਤੇ ਕਈ ਵਾਰ ਮੱਤ ਮਾਰੀ ਜਾਂਦੀ ਪੁੱਠੀ ਮੱਤ ਪੈ ਜਾਂਦੀ ਸ਼ਰਮੱਦ ਸੀ ਸ਼ਰਮੱਦ ਦਾ ਮਾਤਾ ਪਿਤਾ ਚੜਾਈ ਕੀਤਾ ਉਹਨੇ ਫਕੀਰਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਵਿਚਾਰ ਸੌਖੀ ਸਮਝ ਆ ਜਾਏ ਕਿਸੇ ਨੇ ਆਪਣੇ ਮੁਰਸ਼ਿਦ ਕੋਲੋਂ ਪੁੱਛਿਆ ਕਹਿਣ ਲੱਗੇ ਵੀ ਇਹ ਦੱਸੋ ਵੀ ਰਸਤਾ ਵਧੀਆ ਹੋਣਾ ਚਾਹੀਦਾ ਕਿ ਮੰਜ਼ਿਲ ਵਧੀਆ ਹੋਣੀ ਚਾਹੀਦੀ ਹੈ ਦੁਆ ਚੋਂ ਵਧੀਆ ਕਿਹੜਾ ਚਾਹੀਦਾ ਉਹ ਕਹਿਣ ਲੱਗਾ ਨਾ ਰਸਤੇ ਦੀ ਗੱਲ ਐ ਨਾ ਮੰਜ਼ਲ ਦੀ ਗੱਲ ਐ ਗੱਲ ਐ ਕਿ ਗੁਰੂ ਸਮਰੱਥ ਹੋਣਾ ਚਾਹੀਦਾ ਸੰਗਤ ਸਮਰੱਥ ਗੁਰੂ ਦੀ ਹੋਣੀ ਚਾਹੀਦੀ ਐ ਉਹਨੇ ਆਪੇ ਹੀ ਰਸਤਾ ਸਹੀ ਤੇ ਮੰਜ਼ਲ ਸਹੀ ਕਰ ਦੇਣੀ ਐ ਤੇ ਜਿੰਨੇ ਮਰਜ਼ੀ ਚੰਗੇ ਰਸਤੇ ਤੇ ਮੰਜ਼ਲਾਂ ਲੱਭ ਲਈਏ ਨਾ ਤੇ ਜੇ ਸੰਗਤ ਮਾੜੀ ਐ ਨਾ ਉਹਨੇ ਬੇੜਾ ਗਰਕ ਕਰ ਹੀ ਦੇਣਾ ਇਸ ਪ੍ਰੇਮੇ ਨਾਲ ਪਿਤਾ ਚੜਾਈ ਕਰ ਗਿਆ ਪਿਤਾ ਦਾ ਡਰ ਸੀ ਪੁੱਤਰ ਨੂੰ ਹੁਣ ਮਨ ਆਇਆ ਕਰਦਾ ਹੈ ਮਾਂ ਬੜਾ ਸਮਝਾਉਂਦੀ ਹੈ ਬੇਟਾ ਮਾੜੇ ਕੰਮ ਨਾ ਕਰ ਪਰ ਮਾਂ ਨੂੰ ਕਹਿੰਦਾ ਵੀ ਤੈਨੂੰ ਕੀ ਪਤਾ ਇਹ ਜਿਹੜੇ ਮੇਰੇ ਯਾਰ ਦੋਸਤ ਨੇ ਇਹ ਮੇਰੇ ਬਿਨਾ ਬਚਦੇ ਨਹੀਂ ਮੇਰੇ ਬਿਨਾ ਨਹੀਂ ਬਚਦੇ ਇਹ ਤਾਂ ਰਾਤ ਨੂੰ ਇੱਕ ਆਵਾਜ਼ ਦਾ ਸਾਰੇ ਇਕੱਠੇ ਹੋ ਜਾਂਦੇ ਨੇ ਇਹ ਤਾਂ ਮੇਰੇ ਬੜੇ ਅਜੀਜ਼ ਨੇ ਮੈਂ ਇਹਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ ਉਸ ਸਮੇਂ ਮਾਂ ਨੇ ਬੜਾ ਸਮਝਾਇਆ ਪਰ ਇਹਦੇ ਕਿੱਥੇ ਪੱਲੇ ਪਏ ਇੱਧਰ ਇਹ ਵੱਦ ਫੈਲੀਆਂ ਦੇ ਵਿੱਚ ਬੈਠੇ ਮੋਢੇ ਤੇ ਡਾਂਗ ਰੱਖਣੀ ਸਾਰੇ ਪਿੰਡ ਵਿੱਚ ਸ਼ਰਾਬ ਪੀਣੀ ਵੱਦ ਫੈਲੀਆਂ ਕਰਨੀਆਂ ਮਾੜੇ ਕੰਮ ਕਰਨੇ ਇਹੋ ਜਿਹੜਾ ਸੀ ਵੱਦ ਫੈਲੀਆਂ ਵਿੱਚ ਬੈਣ ਕਰਕੇ ਰਾਤ ਵੀ ਜੁੰਡਲੀ ਬਣੀ ਰਹਿੰਦੀ ਦਿਨੇ ਵੀ ਬੜੇ ਅਸੀ ਤੇਰੇ ਸੱਗੇ ਆ ਉਹ ਇੱਥੇ ਤਾਂ ਸ਼ੱਕਾ ਕੋਈ ਬੜਿਆ ਹੀ ਨਹੀਂ ਕਿਸੇ ਦਾ ਉਸ ਰੱਬ ਤੋਂ ਬਿਨਾ ਪਰਮੇਸ਼ਰ ਤੋਂ ਬਿਨਾ ਇੱਥਾ ਕੋਈ ਕਿਸੇ ਦਾ ਨਹੀਂ ਗੁਰੂ ਤੋਂ ਬਿਨਾ ਕਿਉਂਕਿ ਰੱਬ ਨੇ ਗੁਰੂ ਨੇ ਹੀ ਇੱਥੇ ਵੀ ਤੇ ਪਰਲੋਕ ਵਿੱਚ ਵੀ ਸਹਾਇਤਾ ਕਰਨੀ ਮਨ ਦਾ ਵਹਿ ਮੰਗਾ ਮਨੁੱਖ ਦਾ ਕਹਿ ਲੱਗੇ ਵੀ ਇਹ ਜਿਹੜਾ ਮੇਰੇ ਮਿੱਤਰ ਨੇ ਬੜਾ ਪ੍ਰੇਮ ਕਰਦਾ ਮਾਤਾ ਨੇ ਬੜਾ ਸਮਝਾਣਾ ਰਿਸ਼ਤੇਦਾਰਾਂ ਨੇ ਸਮਝਾਣਾ ਪਰ ਪ੍ਰੇਮ ਨੇ ਕਿਸੇ ਦੀ ਨਾ ਸੀ ਇਹ ਉਮਰ ਜਿਹੜੀ ਹੈ ਨਾ ਇਹ ਇਹੋ ਜਿਹੀ ਹੋਈ ਹੁੰਦੀ ਹੈ ਜਦੋਂ ਮਨੁੱਖ 17 18 20 ਸਾਲ ਦਾ ਹੋ ਜਾਂਦਾ ਹੈ ਤਾਂ ਕਹਿੰਦਾ ਵੀ ਕਿਸੇ ਨੂੰ ਅਕਲ ਨਹੀਂ ਮੈਨੂੰ ਸਭ ਤੋਂ ਜ਼ਿਆਦਾ ਅਕਲ ਹੈ ਉਸ ਤੋਂ ਬਾਅਦ ਜਦੋਂ 25 ਕ ਦਾ ਹੁੰਦਾ ਹੈ ਨਾ ਫਿਰ ਕਹਿੰਦਾ ਮੈਂ 20 ਸਾਲ ਦਾ ਬੇਬੁਖੀ ਹੁਣ 25 ਸਾਲ ਦਾ ਸਿਆਣਾ ਹੋ ਗਿਆ ਹੁੰਦਾ ਉਹਦਣ ਵੀ ਬੇਬੁਖੀ ਹੈ 30 ਸਾਲ ਦਾ ਹੋ ਜਾਂਦਾ ਫਿਰ ਕਹਿੰਦਾ ਮੈਂ 25 ਸਾਲ ਦੇ ਵਿੱਚ ਬੜੀਆਂ ਗਲਤੀਆਂ ਕੀਤੀਆਂ ਨੇ ਹੁਣ ਮੈਂ 30 ਸਾਲ ਦਾ ਸਿਆਣਾ ਹੋ ਗਿਆ ਹੁੰਦਾ ਉਹਦਣ ਵੀ ਮੂਰਖੀ ਹੈ ਪਰ ਭਰਮ ਬੜਾ ਹੈ ਨਾ ਮਨ ਨੂੰ 35 ਸਾਲ ਦਾ ਹੋ ਗਿਆ 40 ਸਾਲ ਦਾ ਪਹਿਲਾਂ ਮੈਂ ਗਲਤ ਸੀ ਹੁਣ ਮੈਂ ਸਹੀ ਹੋ ਗਿਆ ਉਹ ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਨਾ ਹੁੰਦੀ ਐਵੇਂ ਅਕਲ ਨਹੀਂ ਆਉਂਦੀ। ਕਈ ਕਹਿੰਦੇ ਵੀ ਠੇਡੇ ਖਾ ਕੇ ਅਕਲ ਆ ਜਾਂਦੀ। 라ਵਣ ਨੂੰ ਆ ਗਈ ਅਕਲ ਠੇਡੇ ਖਾ ਕੇ। ਥੋੜਾ ਜੰਗਲਾਂ ਵਿੱਚ ਤਪੱਸਿਆ ਕੀਤੀ ਸੀ 라ਵਣ ਨੇ। ਕਈ ਕਹਿੰਦੇ ਜੀ ਦੁਨੀਆ ਫੇਰ ਕੇ ਅਕਲ ਆ ਜਾਂਦੀ ਹੈ। ਬੜਿਆ ਨੇ ਸਿਕੰਦਰ ਨੇ ਦੁਨੀਆ ਸਾਰੀ ਫੇਰ ਛੜੀ ਅਕਲ ਤੇ ਉਹਨੂੰ ਫੇਰ ਨਾ ਆਈ ਮਰਨ ਲੱਗਿਆ। ਅਕਲ ਆਉਂਦੀ ਏ ਗੁਰੂ ਦੀ ਕਿਰਪਾ ਦੇ ਨਾਲ ਗੁਰ ਕੀ ਮਤ ਤੋਂ ਲੈ ਆਣੇ ਭਗਤ ਬਿਨਾ ਬਹੁ ਡੁੱਬੇ ਸਿਆਣੇ ਗੁਰੂ ਦੀ ਮਤ ਲਿਆ ਅਕਲ ਆਉਣੀ ਏ ਆ ਦੁਨੀਆਂ ਫਿਰਿਆ ਅਕਲ ਨਹੀਂ ਆਉਂਦੀ ਕਈ ਕਹਿੰਦੇ ਵੀ ਠੇਡੇ ਖਾ ਕੇ ਅਕਲ ਆ ਜਾਂਦੀ ਦੁਨੀਆਂ ਦੀ ਫਿਰ ਤਾਂ بڑے ਠੇਡੇ ਖਾਂਦੇ ਫਿਰਦੇ ਨੇ ਬੜੇ ਸਿਆਣੇ ਹੋ ਜਾਣੇ ਚਾਹੀਦੇ ਸਨ ਪਰਲੋਕ ਦਾ ਗਿਆਨ ਹੋ ਜਾਣਾ ਚਾਹੀਦਾ ਸੀ ਸਾਰਿਆਂ ਨੇ ਕਿੱਥੇ ਹੋ ਗਿਆ ਜਿੰਨੇ ਮੂਰਖ ਰਹਿਣਾ ਉਹਨੇ ਮੂਰਖ ਹੀ ਬੜੇ ਰਹਿਣਗੇ ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ ਗੁਰ ਕੀ ਮੱਤ ਤੂੰ ਲੈ ਆਣੇ ਜਦੋਂ ਤੱਕ ਗੁਰੂ ਦੀ ਮੱਤ ਨਹੀਂ ਲੈਂਦਾ ਇਹ ਮੂਰਖ ਦਾ ਮੂਰਖ ਹੀ ਰਹਿਣਾ ਭਾਵੇਂ 100 ਸਾਲ ਦਾ ਹੋ ਜਾਏ ਉਸ ਦਿਨ ਵੀ ਕਹੇਗਾ ਪਹਿਲਾਂ ਮੈਂ ਮੂਰਖ ਸੀ ਹੁਣ ਮੈਂ ਸਿਆਣਾ ساری ਉਮਰ ਆਈ ਕਹਿੰਦਾ ਜਾਏਗਾ ਪਰ ਸਿਆਣਾ ਉਸ ਦਿਨ ਹੋਣਾ ਜਿੱਦਣ ਗੁਰੂ ਦੀ ਮੱਤ ਲੈ ਲੇ ਗੁਰ ਕੀ ਮੱਤ ਤੂੰ ਲੈ ਆਣੇ ਸਾਹਿਬ ਕਿਰਪਾ ਕਰਨ ਇਹ ਪ੍ਰੇਮਾ ਜਿਹੜਾ ਸੀ ਬੱਦ ਫੈਲੀਆਂ ਵਿੱਚ ਪੈ ਗਿਆ ਜਦੋਂ ਧਨ ਬਹੁਤ ਆ ਜਾਏ ਨਾ ਮਨੁੱਖ ਕੋਲ ਤੇ ਸਰੀਰ ਨਰੋਗ ਹੋਏ ਤੇ ਧਨ ਬਹੁਤ ਆ ਜਾਏ ਤੇ ਵਿਰਲੇ ਨੇ ਸੰਸਾਰ ਦੇ ਉੱਤੇ ਜਿਹੜੇ ਨਾਮ ਜਪਦੇ ਨੇ ਬਾਕੀ ਤਾਂ ਬੱਦ ਫੈਲੀਆਂ ਵਿੱਚ ਪੈ ਜਾਂਦੇ ਪੁੱਠੇ ਕੰਮਾਂ ਦੇ ਵਿੱਚ ਪੈ ਜਾਂਦੇ ਤਾਂ ਕਿਉਂ ਪੜਦੇ ਨੇ ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪ ਉਮਰ ਹੋਏ ਨਿਰੋਗ ਦੇਹੀ ਹੋਏ ਫਿਰ ਵਿਰਲੇ ਨੇ ਸੰਸਾਰ ਤੇ ਜਿਹੜੇ ਨਾਮ ਜਪਦੇ ਵਿਰਲੇ ਇਹੀ ਹਾਲ ਜਿਹੜਾ ਹੈ ਇਹ ਪ੍ਰੇਮ ਰੰਗ ਦਾ ਹੁਣ ਪ੍ਰੇਮੀ ਨੂੰ ਜਿਹੜੇ ਕਿਉਂਕਿ ਜਦੋਂ ਮਨਦੇ ਦਾ ਮਾੜਾ ਸਮਾ ਆਉਂਦਾ ਹੈ ਨਾ ਜ਼ਿੰਦਗੀ ਦੇ ਵਿੱਚ ਤੇ ਜਿਹੜੇ ਦੁਸ਼ਮਣ ਹੁੰਦੇ ਨੇ ਨਾ ਉਹ ਆਪਣੇ ਲੱਗਣ ਲੱਗ ਪੈਂਦੇ ਮਨੁੱਖ ਨੂੰ ਵੀ ਆਹ ਮੇਰੇ ਬਹੁਤ ਮੁਤਰ ਹੈ ਤੇ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਹੁਣ ਮਾੜਾ ਸਮਾਂ ਆ ਗਿਆ ਹੈ ਤੇ ਜਿਹੜੇ ਅਕਲ ਦੇਣ ਵਾਲੇ ਹੁੰਦੇ ਨਾ ਆਪਣੇ ਜਿਹੜੇ ਚਾਹੁੰਦੇ ਵੀ ਬੰਦਾ ਵਿਗੜੇ ਨਾ ਉਹ ਇਹਨੂੰ ਦੁਸ਼ਮਣ ਲੱਗਦੇ ਇਹਨਾਂ ਦੀ ਤਾਂ ਮੈਂ ਗੱਲ ਨਹੀਂ ਸੁਣੀ ਕਿਉਂਕਿ ਇਹ ਮੇਰੇ ਮਨ ਮੁਤਾਬਕ ਗੱਲ ਨਹੀਂ ਕਰਦੇ ਜਿਨ੍ਹਾਂ ਦੇ ਇਹੋ ਜਿਹਾ ਸਾਹ ਬਣ ਗਿਆ ਪ੍ਰੇਮੇ ਦਾ ਤੇ ਇਹ ਜਿਹੜੇ ਪ੍ਰੇਮਾ ਇਹ ਵੱਦ ਫੈਲੀਆਂ ਦੇ ਵਿੱਚ ਪੈ ਗਿਆ ਹੁਣ ਮਾਂ ਨੇ ਵੀ ਸਮਝਾ ਲਿਆ ਰਿਸ਼ਤੇਦਾਰਾਂ ਨੇ ਜੋ ਵੀ ਜ਼ਮੀਨ ਸੀ ਵਿਰਾਸਤ ਸੀ ਹੌਲੀ ਹੌਲੀ ਪ੍ਰੇਮੇ ਵਿੱਚ ਨਹੀਂ ਸ਼ੁਰੂ ਕਰ ਲੈਂਦੀ ਸਮਾ ਆਇਆ ਤੇ ਪ੍ਰੇਮੇ ਨੂੰ ਕੋੜ ਹੋਣ ਗਿਆ ਹੌਲੀ ਹੌਲੀ ਖੁਰਕੁੰਦਿਆ ਹੋ ਲਿਆ ਹੁੰਦਿਆ ਹੁੰਦਿਆ ਸਰੀਰ ਤੇ ਕੋੜ ਹੋਣ ਲੱਗ ਪਿਆ ਹੁਣ ਮਾਂ ਨੇ ਜਿਹੜੀ ਜ਼ਮੀਨ ਸੀ ਉਹ ਵੇਚਣੀ ਤੇ ਇਹਦੇ ਇਹਦਾ ਇਲਾਜ ਕਰਾਉਣਾ ਬੜੀ ਦੂਰ ਦੂਰ ਤੱਕ ਇਲਾਜ ਕਰਾਉਣਾ ਪਰ ਪ੍ਰੇਮੇ ਦਾ ਇਹ ਰੋਗ ਦੂਰ ਨਹੀਂ ਹੋਇਆ ਉਸ ਸਮੇਂ ਜਿਹੜੇ ਇਹਦੇ ਬੜੇ ਸ਼ੱਕੇ ਮਿੱਤਰ ਸਣ ਜਦੋਂ ਪਤਾ ਲੱਗਾ ਵੀ ਹੁਣ ਪ੍ਰੇਮੀ ਨੇ ਕਿਹੜਾ ਪਿਆਉਣੀ ਹੈ ਹੁਣ ਕਿਹੜਾ ਪ੍ਰੇਮੀ ਨੇ ਇਥੇ ਮਹਿਫਲਾਂ ਲਾਉਣੀਆਂ ਨੇ ਹੁਣ ਉਹ ਕੋਈ ਨਹੀਂ ਹੁੰਦਾ ਹਣ ਸਾਹਿਬ ਆਪਣੋ ਆਪਣੀ ਤਰੀ ਪ੍ਰੇਮਾ ਵਾਜਾ ਮਾਰਦਾ ਓ ਰਸਤੇ ਤੋਂ ਜਾ ਰਹੇ ਹੋ ਮੈਨੂੰ ਮਿਲਜੋ ਉਹ ਕਹਿੰਦੇ ਵੀ ਅਜੇ ਸਮਾਂ ਨਹੀਂ ਜਿਹੜੇ ਪਹਿਲਾਂ ਕਹਿੰਦੇ ਸੀ ਪ੍ਰੇਮਿਆ ਤੇਰੇ ਤੋਂ ਬਿਨਾ ਅਸੀਂ ਬਚ ਨਹੀਂ ਸਕਦੇ ਹੁਣ ਕਹਿੰਦੇ ਵੀ ਪ੍ਰੇਮਿਆ ਸਾਡੇ ਕੋਲ ਟਾਈਮ ਨਹੀਂ ਕੰਮ ਬੜੇ ਨੇ ਜ਼ਬਾਨ ਬਦਲਦਿਆ ਕਿਹੜਾ ਟਾਈਮ ਲੱਗਦਾ ਬੰਦੇ ਨੇ ਚੱਟ ਬਦਲ ਲੈਂਦਾ ਗੁਰਬਾਣੀ ਦਾ ਫਰਮਾਨ ਹੈ ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨੰਦੇ ਅਤ ਦਾ ਮੁਸ਼ਕਲ ਜਦੋਂ ਬਣ ਜਾਏ ਤੇ ਕੋਈ ਢੋਈ ਨਾ ਲਾਗੂ ਹੋਏ ਦੁਸ਼ਮਣਾਂ ਸਾਖ ਵੀ ਭੱਜ ਖਲੇ ਸਾਰੇ ਦੁਸ਼ਮਣ ਬਣ ਗਏ ਜਿਹੜੇ ਨਾਲ ਸਨ ਭੱਜੋ ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾ ਲਾਗੂ ਹੋਏ ਦੁਸ਼ਮਣਾਂ ਸਾਖ ਵੀ ਭੱਜਦੇ ਸਾਥ ਵੀ ਕੋਈ ਨਾਲ ਖੜੇ ਹੋ ਕੇ ਤਿਆਰ ਨਹੀਂ ਹੋਈ ਪਰ ਜਦੋਂ ਮੁਸ਼ਕਲ ਦਾ ਸਮਾਂ ਬਣਦਾ ਉਦੋਂ ਕੋਈ ਢੋਈ ਨਹੀਂ ਦਿੰਦਾ ਹੁਣ ਪ੍ਰੇਮੇ ਦੇ ਮੁਸ਼ਕਲ ਦਾ ਸਮਾਂ ਬਣਿਆ ਹੁਣ ਕੋਈ ਢੋਈ ਨਹੀਂ ਦੇ ਰਿਆ ਜਦੋਂ ਸੁਖ ਦਾ ਸਮਾਂ ਹੁੰਦਾ ਸੁਖ ਮੈਂ ਆਨ ਬਹੁਤ ਮਿਲ ਬਹਿਟਤ ਰਹਿਤ ਚਾਹ ਤਿਸ ਕੇ ਰਹਿ ਵਿਪਤ ਪਰਿ ਸਭ ਹੀ ਸੰਗ ਛਾੜਤ ਕਉ ਨ ਆਵਤ ਨੇ ਰਹਿ ਕਰ ਕੀ ਨਾਰ ਬਹੁਤ ਹਿਤ ਜਾਸਿਓ ਰਹਿਤ ਸਦਾ ਸੰਗ ਲਾਗੀ ਜਦ ਇਹ ਹੰਸ ਤਾਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਪਾਕੀ ਕੋਈ ਵੀ ਉਦੋ ਨਜ ਨਹੀਂ ਆਉਂਦਾ ਤਾਂ ਹੀ ਕਿਉਂ ਪੜਦੇ ਨੇ ਨੇੜੇ ਟੁਕ ਟੁਕ ਬੈਂਦੀ ਜੀ جی دے ساری دنیا सुखा ते सारी जी सारी دے ساری دنیا ਵੈਲਣਾ ਨੇ ਸਾਰੀ ਦੁਨੀਆਂ ਤੇ ਸਭ ਸੱਸਣ ਸੀ ਜੀ ਵੈਰ ਤੂਫਾਨੇ ਸਾਰੀ ਦੁਨੀਆਂ ਤੇਰੇ ਮਰੂ ਟੁਕ ਬੈਸੀ ਵੈਰ ਤੂਫਾਨੇ ਸਾਰੀ ਦੁਨੀਆਂ ਤੇਰੇ ਡੱਕ ਟੁਦ ਬੈੰਦੀ ਜੀ ਵੈਰ i It's just a time of... いい恋なで ਪੰਜ ਖੱਲੇ ਪੰਜ ਸਭੋ ਪੰਜ ਆਸਰਾ ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਲੀ ਬਾ ਚਿਤ ਆਵੇ ਉਸ ਪਾਰ ਬ੍ਰਹਮ ਜੇ ਦੁੱਖ ਦੇ ਸਮੇ ਵੀ ਉਸ ਪਰਮੇਸ਼ਰ ਦਾ ਚੇਤਾ ਆ ਜਾਏ ਲੱਗੇ ਨਾ ਤਤੀਵਾ ਹੁਣ ਪ੍ਰੇਮੇ ਨੂੰ ਜਿਹੜੇ ਮਿੱਤਰ ਸਨ ਉਹ ਛੱਡ ਗਏ ਨੇ ਰਿਸ਼ਤੇਦਾਰਾਂ ਨੇ ਵੀ ਕਿੰਨਾ ਕੁ ਚਿਰ ਮਦਦ ਕਰਨੀ ਸੀ ਕੀਤੀ ਹੁਣ ਕਹਿਣ ਲੱਗੇ ਅਸੀਂ ਵੀ ਨਹੀਂ ਕਰ ਸਕਦੇ